ਧੋ ਲੈਣੇ ਮੈਂ ਇਹਦੇ।
ਹਾਂਜੀ, ਧੋ ਲਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਮੁੰਡਾ ਕਹਿੰਦਾ ਬਾਈ, ਮੈਂ ਕਹਿੰਦਾ ਭਾਜੀ ਮੈਂ ਵੀ ਕਹਿੰਦਾ ਕੰਮ ਕਰਨਾ ਫਾਰਮਿੰਗ ਦਾ, ਡੇਅਰੀ ਫਾਰਮ ਕਰਨਾ ਕਹਿੰਦਾ ਮੈਂ ਵੀ। ਚਲੋ ਜ਼ਿਆਦਾ ਨਹੀਂ, ਪੰਜ ਸੱਤ ਮੈਸਾਂ ਰੱਖ ਲੂੰਗਾ ਤਾਂ ਕਿਤੇ 10,000 ਦੀ ਨੌਕਰੀ ਕਰਨੇ ਨਾਲੋਂ ਵਧੀਆ ਰਹੂੰਗਾ।
ਬਹੁਤ ਵਧੀਆ ਰਹਾ।
ਨਾਲੇ ਆਪਣਾ ਕੰਮ, ਨਾਲੇ 10,000 ਨਾਲੋਂ ਵੱਧੇ ਕਮਾਊਂਗਾ।
ਜਦੋਂ ਮਰਜ਼ੀ ਕਰੋ।
ਠੀਕ ਆ, ਹਾਂ, ਤਿੰਨ ਚਾਰ ਮੈਸਾਂ ਵੀ ਰੱਖ ਲੂੰਗਾ ਤਾਂ ਵੀ ਵਧੀਆ ਰਹੂੰਗਾ, ਹੈਂ, ਕਿਉਂਕਿ ਆਪਣਾ ਕੰਮ ਆਪਣਾ ਹੀ ਹੁੰਦਾ ਜੀ।
ਨਾਲੇ ਆਪਣੇ ਟੱਬਰ 'ਚ ਰਹੂਗਾ। ਪਹਿਲਾਂ ਤਾਂ ਪੱਬਾਂ ਭਾਰ ਬੈਠਣਾ ਸਿਖਾਓ ਇਹਨੂੰ।
ਤੇ
ਹਾਂ ਭਾ, ਏਦਾਂ ਕੀ ਆ?
ਹਾਂ, ਤੇ ਪਤਾ ਦੇਖ ਇਹਨੂੰ ਹੈ ਕੁਛ ਵੀ ਨਹੀਂ ਆ ਚੌੜੇ ਨੂੰ, ਅਸੀਂ ਵੀ ਐਕਣੇ ਹੀ ਸਿੱਖੇ ਆ। ਇਹ ਐਕਣਾ ਥਣ ਫੜ ਲੈ, ਚਾਹੇ ਉਹ ਕਈ ਲੇਡੀਜ਼ ਐਦਾਂ ਚੋਂਦੀਆਂ ਅੰਗੂਠਾ ਵੇ ਐਕਣਾ, ਹੁਣ ਅਸੀਂ ਹਿਲੇ ਵੇ ਨਹੀਂ ਸ਼ੁਰੂ ਤੇ ਹੀ, ਐਕਣਾ ਦਾਤੇ ਨਹੀਂ ਚੋ ਹੁੰਦੀਆਂ।
ਉਹ ਮੈਨੂੰ ਪਹਿਲਾਂ ਇਦਾਂ ਸਿਖਾਉਂਦੇ ਰਹੇ ਆ।
ਹਾਂ,
ਨਾ ਨਾ ਨਾ, ਐਕਣਾ ਨਹੀਂ, ਐਕਣਾ ਦੇਖ ਆ ਮੁੱਠੀ ਮੀਚ ਲੈਣੀ
ਮੈਨੂੰ ਵੀ ਐਵੇਂ ਸਿਖਾਉਂਦੇ ਰਹੇ ਆ ਬੋਲੂ।
ਹਾਂ ਹਾਂ,
ਹੈ, ਉੱਪਰ ਆ ਚੀਜ਼ ਇੱਕ ਵਾਰ ਗਿਆ ਥਣ ਭਰ ਗਿਆ, ਆ ਚੀਜ਼ ਏਦਾਂ ਉੱਪਰੋਂ ਬੰਦ ਕਰ ਲੈਣੀ ਥੋੜੀ ਜੀ, ਬਸ ਥੱਲੇ ਵਾਲੀ ਮੁੱਠੀ ਏਦਾਂ ਘੁੱਟ ਦੇਣੀ।
ਅੱਛਾ ਠੀਕ ਆ। ਉੱਪਰੋਂ ਖਿੱਚ ਕੇ ਥੱਲੇ ਮਾੜਾ ਜਿਹਾ ਬੰਦ ਕਰਕੇ ਫਿਰ ਥੱਲੇ ਨੱਪ ਦੇ।
ਹਾਂ, ਮਾੜਾ ਜਿਹਾ, ਹਾਂ, ਹਲਕਾ ਜਿਹਾ ਥਣ ਖਿੱਚਣਾ ਵੀ ਆਏ ਨਾਲ।
ਅੱਛਾ,
ਜ਼ਿਆਦਾ ਨਾ ਰੱਸਾ ਪਾ ਦੀ।
ਆਹ ਵੇਖ ਦੀਦੀ।
ਉਧਰ ਭੈਣ ਨੂੰ ਆਪਣੇ ਭਾਈ ਦਾ ਫਿਕਰ ਹੋਈ ਜਾਂਦਾ ਏ। ਹੈਂ, ਹਾਂ
ਭਾਈ ਦਾ ਨਹੀਂ, ਮੈਨੂੰ ਐ ਕਿਤੇ ਮੱਝ ਦਾ ਥਣ ਤੇ ਦੁੱਧ ਹੀ ਆਉਣਾ ਹੀ ਨਾ ਬੰਦ ਕਰਾ ਦੇ।
ਆ ਫੋਨ ਲੈ ਦਿਓ।
ਲੈ ਦੇਖ ਫੇ ਮੋਲੂ ਆ ਜਾ,
ਮਾੜਾ ਜਿਹਾ ਹੱਥ ਚ ਫੜਾਓ ਤਾਂ ਪਤਾ ਲੱਗਣਾ,
ਉਹ ਪਾਣੀ ਬੰਦ ਕਰ ਦੇ ਜੈਸਮੀਨ, ਉਧਰ ਬਾਲ ਖੁੱਲਾ ਰਹਿ ਗਿਆ।
ਤਾਂ ਹੀ ਪਤਾ ਲੱਗਣਾ ਇਹਨੂੰ।
ਆ ਜਾ ਫੇ ਮੋਲੂ, ਇਹ ਚੱਲ ਰਹੀ ਹੈ ਜੀ ਟ੍ਰੇਨਿੰਗ ਮੋਲੂ ਦੀ। ਲੈ ਦੇਖ ਤਾਂ ਬੈਠ ਕੇ ਤੈਨੂੰ ਮੈਂ ਹਜੇ ਇਹ ਪਤਾ ਗੱਲ ਕਿਆ ਹੈ, ਇਹ ਕੰਮ ਔਖਾ ਵੀ ਬਹੁਤ ਆ।
ਹਾਂ ਹਾਂ,
ਨਾ ਪਹਿਲੇ ਹੀ ਔਖਾ ਔਖਾ ਕਰੀ ਜਾਂਦੇ ਹੋ।
ਤੈਨੂੰ ਖੜ ਜਾ, ਗੱਲ ਤਾਂ ਸੁਣ ਲਾ। ਇਹਨੂੰ ਲੰਡੀ ਮੈਂ ਥੱਲੇ ਤਾਂ ਹੀ ਬਿਠਾਇਆ, ਕਈ ਵਾਰ ਗੋਹੇ ਦਾ ਲਿਬੜੀ ਵੀ ਖਾਣੀ ਪੈਂਦੀ ਪੂਛ ਮੂੰਹ ਪਰ।
ਬਸ ਆਹ ਕੰਮ ਔਖਾ, ਹੋਰ ਕੋਈ ਕੰਮ ਔਖਾ ਨਹੀਂ।
ਤੈਨੂੰ ਲੰਡੀ ਮੈਂ ਥੱਲੇ ਤੈਨੂੰ ਤਾਂ ਹੀ ਸਿਖਾਉਣ ਲੱਗੇ ਆ ਵੀ ਇਹਦੀ ਪੂਛ ਨਹੀਂ ਤੇਰੇ ਮੂੰਹ ਪਰ ਵੱਜਣੀ ਹੈ, ਪਰ ਕਈ ਵਾਰ ਹੋਰ ਮਾਰ ਵੀ ਦਿੰਦੀਆਂ ਏ।
ਹੂੰ।
ਇਹ ਕੰਮ ਔਖਾ ਵੀ ਬਹੁਤ ਆ, ਨਜ਼ਾਰੇ ਵਾਲਾ ਵੀ ਬਹੁਤ ਆ, ਆਪਣਾ ਕੰਮ ਆ।
ਹਾਂ।
ਪਰ
ਕੋਈ ਨਾ, ਆਪਾਂ ਪੂਛ ਹੀ ਬੰਦ ਦਿਆ ਕਰਾਂਗੇ।
ਹੂੰ ਹੂੰ। ਹੋਰ ਉਹ ਚੌਣੀਆਂ ਤਾਂ ਸੌਖੀਆਂ ਹੀ ਆ ਹਨਾ।
ਲੈ ਬੈਠ ਆ ਜਾ। ਨਹੀਂ ਆਏਂ ਤਾਂ ਪੂਛ ਮੈਂ ਦੀ ਪੂਛ ਨੂੰ ਗੱਠ ਵੀ ਵੱਜ ਜਾਂਦੀ ਆ ਜੇ ਜਿਹੜੀ ਜ਼ਿਆਦਾ ਹਿਲਾਉਂਦੀ ਆ ਪੂਛ।
ਹੂੰ ਹੂੰ।
ਹੈਂ, ਦੇਖ ਤਾਂ।
ਹੁਣ ਇਹ ਤੋਂ ਬਾਅਦ ਮੇਰੀ ਵਾਰੀ। ਹਾਂ।
ਹਾਂ, ਇੱਕ ਧਾਰ ਵੱਜ ਗਈ ਬਾਈ। ਹਾਂ, ਥੱਲੇ ਨੂੰ ਨਾ ਸਾਰਾ ਜ਼ੋਰ ਲਾ, ਬੁਰਕੀ ਦਾ ਵੀ ਜ਼ੋਰ ਲਾ।
ਭਾਜੀ ਦਾ ਉਧਰ ਬੀਪੀ ਵਧੀ ਜਾਂਦਾ। ਆ ਸੁਣਦੇ ਨਹੀਂ ਜੀ, ਭਾਜੀ ਦਾ ਬੀਪੀ ਵਧੀ ਜਾਂਦਾ, ਕਰਦੇ ਕਿਆ ਇਹਨਾਂ ਤੇ ਕਰਦੇ ਨਹੀਂ ਹੁੰਦਾ ਵਹੀ ਗੱਲ।
ਹਾਂ, ਇੱਕ ਹੋਰ ਪੈ ਗਿਆ ਜੀ ਪੰਗਾ। ਹੁਣ ਤੁਹਾਨੂੰ ਕਿਆ ਦੱਸੀਏ, ਜਿਹੜੀ ਤੁਸੀਂ
ਚੋ ਗਈ, ਚੋ ਗਈ, ਚੋ ਗਈ ਬਸ।
ਅਸੀਂ ਜਿੱਦਣ ਹੁਣ ਜਿਹੜੇ ਬਲੌਗ 'ਚ ਅਸੀਂ ਮਾਲ 'ਚ ਗਏ ਵੇ ਤੇ ਬੱਚੇ ਵਾਸਤੇ ਕੱਪੜੇ ਲੈਣ, ਉੱਥੇ ਬਲੌਗ ਸਾਤੇ ਤਾਂ ਹੀ ਨਹੀਂ ਪੂਰਾ ਕਰ ਹੋਇਆ ਬਲੌਗ, ਮੈਂ ਘਰੇ ਆ ਕੇ ਪੂਰਾ ਕੀਤਾ ਉਹ।
ਬਾਈ ਦਾ ਥੋੜਾ ਜਿਹਾ ਬੈਲਟ ਮਾ ਆ ਗਈਆਂ ਜੀ ਉਂਗਲੀਆਂ, ਟੋਕਾ ਕਰਦੇ ਆਂਦੀਆਂ। ਉਹ ਮਸ਼ੀਨ ਮਾ ਰੁੱਗ ਜ਼ਿਆਦਾ ਫਸ ਗਿਆ ਤਾਂ ਬੈਲਟ ਰੁਕ ਗਈ ਨੇ ਖਿੱਚ ਕੇ ਵੀ ਚੱਲ ਬੈਲਟ ਖਿੱਚਾਂ, ਉਹ ਪਰ ਉਂਗਲੀਆਂ ਆ ਗਈਆਂ ਜੀ ਮੋਟਰ ਦੇ ਵਿੱਚ,
ਇੱਚੋਂ ਨਿਕਲਦਾ ਦੁੱਧ, ਇੱਚੋਂ ਨਿਕਲਦਾ।
ਬਾਏ।
ਤੇ ਉਹਦੇ ਕਰਕੇ ਨਾ ਦੋ ਉਂਗਲੀਆਂ ਥੋੜੀਆਂ ਜਿਹੀਆਂ ਮੂਹਰੇ ਤੋਂ ਮਤਲਬ ਫੁੱਲ ਜੇ ਹੁੰਦੇ ਜਿਹੜੇ ਉਂਗਲੀਆਂ ਦੇ, ਉਹ ਕੱਟ ਜੇ ਹੋ ਗਏ ਤੇ ਇੱਕ ਉਂਗਲੀ ਦਾ ਨਹੁੰ ਹਿੱਲ ਗਿਆ। ਤਾਂ ਕਰਕੇ ਹੁਣ ਕੰਮ ਦਾ ਸਿਸਟਮ ਸਾਡਾ ਹਿੱਲ ਗਿਆ ਸਾਰਾ ਹੀ।
ਮੋਲੂ
ਅੱਗੇ ਬਾਈ ਦੇ ਸਿਰ ਪਰ ਬੇਫਿਕਰੀ ਹੁੰਦੀ ਆ ਹਨਾ, ਪਰ ਹੁਣ
ਇੱਕ ਚੋਂ ਨਿਕਲਦਾ, ਦੂਜੀ ਚੋਂ ਨਿਕਲ ਨਹੀਂ ਡਿਆ ਮੇਰੇ ਤੋਂ।
ਨਿਕਲੂਗਾ ਲਾ ਜ਼ੋਰ ਕੋਈ ਨਾ। ਤੇ ਮਿਲੋ ਜੀ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਚੋਂ ਨਿਕਲਦਾ ਹੀ ਨਹੀਂ ਮੇਰੇ ਤੋਂ। ਇਹ ਚੋਂ ਤਾਂ ਸਹੀ ਹੈ, ਇਹ ਚੋਂ ਤਾਂ ਬਣ ਗਈ
ਕਿਆ ਫੀਲ ਹੋ ਰਿਹਾ ਹੈ?
ਫੀਲ ਕਿਆ ਹੁਣ, ਸਾਲਾ ਦੁੱਖੇ ਨਹੀਂ ਖੜਾ ਛੱਡਦੇ, ਪਤਾ ਨਹੀਂ ਕਿਆ ਚੱਕਰ ਆ।
ਗੱਲ।
ਹੋਰ ਅਸੀਂ ਤਾਂ ਬਾਈ ਇਹੋ ਜਿਹਾ ਸਮਾਂ ਨਾ, ਆਹ ਮਹੀਨਾ ਦਾ ਮੈਂ ਕਹਿੰਦਾ ਵੀ ਇਹੋ ਜਿਹਾ ਲੰਘਿਆ, ਇੱਕ ਚੀਜ਼ ਹੁਣ ਠੀਕ ਹੁੰਦੀ ਆ, ਦੂਆ ਨਵਾਂ ਸਿਆਪਾ ਛਿੜ ਜਾਂਦਾ ਆ।
ਚਲੋ
ਹੁਣ ਤੁਹਾਡੇ ਸਾਹਮਣੇ ਹੀ ਆ, ਆਹ ਪਤਾ ਨਹੀਂ ਕਿੱਧਰ ਤੇ ਆ ਗਿਆ ਦੁੱਖ ਹੁਣ। ਬਾਕੀ ਚਲੋ ਸਾਰੀ ਕਿਰਪਾ ਦੀ ਮਾਲਕ ਦੀ, ਸਾਰੇ ਜਾਣੇ ਠੀਕ, ਤੇ ਇੱਕ ਜੈਸਮੀਨ ਥੋੜੀ ਢਿੱਲੀ ਰਹਿੰਦੀ ਆ, ਤੇ ਚਲੋ ਫੇਰ ਵੀ ਆਏ ਆ ਵੀ ਉਹ ਜੈਸਮੀਨ ਦਾ ਵੀ ਚਲੋ ਠੀਕ ਆ ਵਿਚਾਰੀ, ਚਲੋ ਦਵਾਈਆਂ ਦਵਾਈਆਂ ਗੱਲ ਚੱਲ ਜਾਂਦੀ ਆ, ਧੱਕਾ ਜਿਹਾ ਲੱਗ ਜਾਂਦਾ, ਤੇ ਹੁਣ ਐਨ ਕਾਇਮ ਫਿਰਦੀ ਆ, ਜਦ ਕਿ ਕਈ ਵਾਰ ਡਾਊਨ ਹੋ ਜਾਂਦੀ ਆ।
ਹਟ ਜਾ ਬੱਚੇ।
ਹਾਂ ਚੋਣੀ ਆ ਮੈਂ
ਭਾਜੀ ਦੂਰ ਤੇ ਪਾਈ ਲਾਗੂ ਆਸ਼ੀਰਵਾਦ ਗੁਰੂ ਦਾ।
ਤੇ
ਭਾਜੀ ਨੂੰ ਸੌਖਾ ਸਿਖਾਉਂਦੇ, ਥੋੜਾ ਜਿਹਾ ਔਖਾ ਸਿਖਾਉਂਦੇ ਆ।
ਪੈਰਾਂ ਨੂੰ ਗੋਹੇ ਲੱਗਾ।
ਉਹ ਇਹਦਾ ਕੁਝ ਵੀ ਨਹੀਂ ਚੋਣੇ ਨੂੰ,
ਜਾਂ ਉਹ ਇੱਕ ਵਾਰੀ ਟਰਾਈ ਤਾਂ ਕਰ ਲੈਣ ਦੋ, ਨਹੀਂ ਹੋਊਗੀ।
ਪਤਾ ਗੱਲ ਕਿਆ ਹੈ।
ਐ ਟਰਾਈ ਹੀ ਕਰੋ।
ਹੁਣ ਮੈਂ ਅੱਜ ਇੱਕ ਤਾਂ ਊਂ ਲੇਟ ਆ ਬਾਈ ਕਰਕੇ, ਮੈਂ ਕੱਲ ਫੜ ਤਾਂ ਬਾਲਟੀ ਨਾ ਫੜ ਲੈ, ਔਰ ਜੇ ਲੱਤ ਮਾਰਤੀ ਉਹਨੇ
ਇੱਕ ਵਾਰ, ਇੱਕ ਵਾਰ ਥੱਲੇ ਕਾਹਤੇ ਨੀ ਰੱਖੀ ਉਹ? ਤੁਹਾਨੂੰ ਇੰਨਾ ਨਹੀਂ ਯਕੀਨ ਜਿਹੜੀ ਤੁਸੀਂ ਰੋਜ਼ ਮੈਸ ਚਾਹੁੰਦੇ ਹੋ ਲੱਤ ਮਾਰ ਦੂਗੀ।
ਓਹੋ ਹਿੱਲ ਜਾਂਦਾ ਹੁੰਦਾ ਕਈ ਵਾਰ ਡੰਗਰ।
ਉਹ ਕਿਹੜੇ ਵੇਲੇ ਬੰਦਾ ਅਗਲਾ ਸੋਚਦਾ ਮੇਰੀ ਬੰਦਾ ਮੈਂ
ਤੇ ਉਹਦਾ ਮੈਂ ਸਾਊ ਬਹੁਤ ਆ, ਤਿੰਨ ਜਾਣੇ ਦਾ ਬਦਲ ਲੈ ਮੈਂ ਥੱਲੇ ਹੈ, ਉਹ ਫੇਰ ਵੀ ਵਿਚਾਰੀ ਹਿੱਲਦੀ ਨਹੀਂ ਆ। ਹੋਰ ਇਹੋ ਜਿਹੀ ਮੈਂਸ ਕਿੱਥੇ ਮਿਲੂਗੀ ਉਹ ਯਾਰ ਜੈਸਮੀਨ, ਫੇਰ ਉਹਨੇ ਡਰ ਜਾਣਾ।
ਹੂੰ, ਬਸ ਬਸ, ਠੀਕ ਆ, ਠੀਕ ਆ।
ਲੈ ਤੂੰ ਤਾਂ ਬਸ ਇਹੀ ਤਾਂ ਮੈਂ ਹੁਣ ਪਾ ਲੈਣੇ 500
ਇੱਕ ਮਿੰਟ, ਹਾਂ
ਨਹੀਂ
ਹਾਂ, ਇੱਕ ਮਿੰਟ, ਆਉਂਦਾ ਕਿ ਨਹੀਂ ਆਉਂਦਾ?
ਉਹ ਦੋਹੇ ਹੱਥਾਂ ਨਾਲ ਚੋ ਮੈਡਮ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਆਉਂਦਾ? ਮੈਂ ਪਹਿਲੀ ਵਾਰੀ ਲੱਗੀ ਹਾਂ ਚੋਣ, ਮੈਂ ਨਹੀਂ ਚਾਹੁੰਦੀ ਤਾਂ ਨਹੀਂ ਆਉਂਦਾ ਕਿ ਨਹੀਂ ਆਉਂਦਾ?
ਲੈ ਹਜੇ ਮੈਂ ਕਹਿਣ ਲੱਗਿਆ ਤਾਂ ਵੀ ਮੈਂ ਪੰਜ ਚਾਰ ਮੈਸਾਂ ਹੋਰ ਪਾ ਲਵਾਂ, ਬਾ ਇਹ ਹਿਸਾਬ ਗੱਲ ਤਾਂ ਫਿਰ ਮੈਂ ਮੈਨੂੰ ਉਰੀ 11 ਵਜੇ ਕਰਨੇ ਚੁਆਈ ਨੂੰ ਮੈਂ ਇੱਕ ਹਾਂ ਇੱਕ ਹੱਥ ਕਰ ਆ ਲੈ
ਦੁੱਧ ਆਉਂਦਾ ਕਿ ਨਹੀਂ ਆਉਂਦਾ? ਦੀਦੀ ਆਉਂਦਾ, ਜ਼ਿਆਦਾ ਜ਼ਿਆਦਾ ਆਉਂਦਾ ਹੈ।
ਲੈ ਬਾਲਟੀ ਉਛਲ ਗਈ, ਉਛਲ ਗਈ, ਉਛਲ ਗਈ, ਬਾਲਟੀ ਉਛਲ ਗਈ।
ਬਹੁਤ ਬਹੁਤ ਆਉਣ ਡਿਆ।
ਹੋਰ ਕਿਆ ਦੱਸ।
ਰਵਿੰਦਰ ਆਏ ਨਹੀਂ ਦੇਖਣਾ ਵੀ ਉਹ ਪਹਿਲੀ ਵਾਰ ਬੈਠੀ ਆ, ਵੀ ਉਹ ਕੱਢ ਤਾਂ ਰਹੀ ਆ।
ਉਹ ਮੈਂ ਤਾਂ ਕਹਿੰਦਾ ਤੈਨੂੰ ਵੀ ਵਧੀਆ ਗੱਲ ਆ, ਪਰ ਮੈਂ ਤੈਨੂੰ ਆਏ ਵੀ ਕਹਿੰਦਾ ਵੀ ਆਏ ਇੱਕ ਹੱਥ ਦਾ ਫਿਰ ਚੋਣੀਆਂ ਨਹੀਂ ਆਉਣੀਆਂ ਦੋਹੇ ਹੱਥ।
ਰਵਿੰਦਰ ਦੂਸਰੇ ਨਾਲ ਨਿਕਲਦਾ ਨਹੀਂ। ਆ ਦੇ ਇਹਦੇ ਚ ਹੈ ਹੀ ਨਹੀਂ ਦਮ।
ਬਈ ਉਹ ਦੂਜੀ ਤਰ੍ਹਾਂ ਚੋਣ ਡਿਆ, ਉਹਦਾ ਸਿਸਟਮ ਵੇਖੋ।
ਉਹ ਧਾਰੇ ਬੋਲੀ ਆ ਉਹ ਥਣ ਦੀ ਜੀ ਨੂੰ ਇਹ ਦੂਏ ਥਣ ਚੋਂ ਜਿਹੜਾ ਥੋੜਾ ਜਿਹਾ ਟੈਟ ਆ ਹੁਣ ਉਹ ਹੀ ਤੇ ਚੋਲੀ ਹੁੰਦਾ।
ਹਟ ਜਾ,
ਜਿੰਨਾ ਮਰਜ਼ੀ ਸਮਝ ਲਓ ਵੀ ਹੈਲਪ ਕਰਾ ਦੇਵਾਂ ਮਾੜੀ ਮੋਟੀ। ਪਰ
ਲੈ,
ਹੈਲਪ ਤਾਂ ਚੱਲ ਤੂੰ ਕਰਾਉਂਦੀ ਆ।
ਬਾਬਾ ਜੀ ਭਾਜੀ ਨੂੰ ਛੇਤੀ ਠੀਕ ਕਰ ਦੋ, ਮੈਨੂੰ ਤਾਂ ਇਹੀ ਸਿਖਾਉਣਗੇ। ਮਸ਼ੀਨ ਲਾਉਣੀ ਮੈਨੂੰ ਭਾਜੀ ਨੇ ਸਿਖਾਈ ਵੀ ਐਂ ਲਾਈ ਦੀ ਹੁੰਦੀ ਆ।
ਹਾਂ ਮੈਂ ਨਾ ਠੀਕ ਆ, ਮਸ਼ੀਨ ਤਾਂ ਲਾ ਲੈਂਦੀ ਆ ਜੀ ਦੇਖੋ।
ਨਾ
ਤੇ
ਉਹ ਤਾਂ ਮੈਂ ਵੀ ਲਾ ਲੈਣੀ।
ਤੁਸੀਂ ਕਾਹਤੇ ਨਹੀਂ ਕੁਛ ਸਿਖਾ ਸਕਦੇ ਮੈਨੂੰ?
ਮੈਂ ਹੁਣ ਤੈਨੂੰ ਸਿਖਾਉਂਦਾ ਤਾਂ ਹੈਗਾ, ਦੱਸ।
ਤੁਸੀਂ ਹੱਸੀ ਜਾਂਦੇ ਆ, ਆਏ ਆ ਜੂਗੀ ਕੋਈ ਚੀਜ਼? ਜਾਂ ਤਾਂ ਤੁਸੀਂ ਕਹੋ ਵੀ ਜੈਸਮੀਨ ਤੂੰ ਹਫਤਾ ਲਾ ਲਿਆ।
ਹਾਂ ਹਾਂ, ਸਾਡਾ ਬਾਈ ਬਰਿੰਦਰ ਵੀ ਵਿਚਾਰਾ ਚਵਾ ਦਿੰਦਾ ਦੋ ਤਿੰਨ ਪੋਲੀਆਂ ਪੋਲੀਆਂ ਜਿਹੀਆਂ ਮੈਂ ਜਿਹੜੀਆਂ ਪੋਲੀਆਂ ਧਾਰਾਂ ਵਾਲੀਆਂ ਉਹ ਚੋ ਦਿੰਦਾ ਇਹ ਦੋ ਤਿੰਨ।
ਅੰਕਲ ਜੀ ਦੇਖ ਲਓ, ਅੱਖਾਂ ਕੱਢਦੇ ਆ ਵੀ ਤੁਸੀਂ ਨਹੀਂ ਕਰਵਾਉਂਦੇ।
ਮੈਨੂੰ ਵੀ ਦੋ ਨਾ ਇੱਕ ਪੋਲੀ ਵਾਲੀ, ਮੈਂ ਵੀ ਚੋ ਲੂੰਗਾ।
ਹੈਂ ਨਹੀਂ ਤੇਰੇ ਤੇ ਤਾਂ ਔਖਾ ਕੰਮ ਮੈਂ ਲਾ ਲਿਆ ਤੇਰਾ।
ਆਪਾਂ ਮਸ਼ੀਨ ਲਾਉਣੇ ਤੇ ਮਸ਼ੀਨ ਲਵਾਉਣੀ ਆ। ਨਹੀਂ, ਅਸੀਂ ਮਸ਼ੀਨ ਲਾ ਲੈਣੇ ਦੋਨੇ ਜਾਣੇ।
ਮਸ਼ੀਨ ਦੇਖ ਲਓ ਮਸ਼ੀਨ ਲਾਣੀ। ਤੇ ਹੁਣ ਭਾਈ ਕੰਮ ਦਾ ਪ੍ਰੈਸ਼ਰ ਪੈ ਜਾਣਾ ਜ਼ਿਆਦਾ।
ਭਾਜੀ ਦੇ ਸਹੁਰੇ ਵੀ ਆ ਰਹੇ ਆ,
ਉਧਰ ਸਾਡੀ ਮਾਲ ਵਾਲੀ ਫੈਮਿਲੀ ਵੀ ਭਾਈ, ਉਹਨਾਂ ਨੂੰ ਵਿਚਾਰਿਆਂ ਨੂੰ ਜਦ ਪਤਾ ਲੱਗਿਆ
ਉਹ ਕਹਿੰਦੇ ਅਸੀਂ ਫਟਾਫਟ ਮੈਸਾਂ ਚੁੱਕ ਜਾਈਏ।
ਵੀ ਬਾਈ ਦੇ ਸੱਟ ਲੱਗ ਗਈ ਤੇ ਉਹ ਵੀ ਵਿਚਾਰੇ ਆਉਣ ਲੱਗੇ ਆ। ਹੈਂ ਉਹਨੂੰ ਫੋਨ ਦੇ ਵਿੱਚ ਦੇਖੀ ਲੱਭ ਕੇ
ਭਾਜੀ ਸਹੁਰੇ ਆ ਰਹੇ ਆ ਤੁਹਾਡੇ।
ਤੇ ਉਹ ਵੀ ਵਿਚਾਰੇ ਭੱਜੇ ਆ ਰਹੇ ਆ ਵੀ ਭਾਈ ਕਿਆ ਗੱਲ ਹੋ ਗਈ ਹਨਾ।
ਭਾਜੀ ਕਹਿੰਦੇ ਅੱਛਾ। ਕਹਿੰਦੇ ਸਾਡੇ ਬੜੇ ਮੁੰਡੇ ਦੀ ਸੱਟ ਲੱਗੀ।
ਐਦਾਂ ਦੁੱਖ ਵੰਡ ਹੋ ਜਾਂਦਾ। ਜੇ ਬੰਦਾ ਕਹੇ ਨਾ ਵੀ ਰਿਸ਼ਤੇਦਾਰੀ ਦਾ ਆਹੀ ਹੁੰਦਾ, ਦੁੱਖ ਵੰਡਾ ਹੋ ਜਾਂਦਾ ਹਨਾ। ਉਹ ਕਹਿੰਦੇ ਨੀ ਵੀ ਸੁੱਖ ਵਿੱਚ ਚਾਹੇ ਨਾ ਜਾ ਹੋਵੇ,
ਉਧਰ ਦੇਖਿਓ ਕਿਆ
ਨਾ ਮੈਂ ਚੋਣੀ ਥੋੜੀ ਆ।
ਰਹਿਣ ਦੇ ਭਰਾਵਾ ਤੂੰ ਉਹਨੇ ਚਲੋ ਦੁੱਧ ਧਰਾ ਦੇਣਾ ਮੈਂ ਦਾ ਚੋ ਤਾਂ ਮੈਂ ਹੀ ਲੈਣੀ।
ਤਾਰ ਕੇ ਦੇਣ ਲੱਗੇ ਆ ਉਹ।
ਉਹ ਕਹਿੰਦੇ ਨੇ ਵੀ ਸੁੱਖ ਵਿੱਚ ਚਾਹੇ ਕਿਸੇ ਦੇ ਨਾ ਜਾ ਹੋਵੇ, ਪਰ ਦੁੱਖ ਮਾ ਹਰੇਕ ਦੇ ਨਾਲ ਖੜੋ ਜਾ ਕੇ। ਬੰਦੇ ਦਾ ਦੁੱਖ ਘਟ ਜਾਂਦਾ ਇੰਨੇ ਚ ਵੀ ਹਾਂ ਚਲੋ ਵੀ ਸਾਡੇ ਆਪਣੇ ਭਾਈ ਕੋਈ ਖਬਰਸਾਰ ਨੂੰ ਆਇਆ, ਕੋਈ ਮਿਲਣ ਆਇਆ, ਕੋਈ ਫਿਕਰ ਕਰਦਾ। ਤੂੰ ਕਿਆ ਕਰੀ ਜਾਂਦੀ ਪਿੱਛੇ ਖੜੀ?
ਮੈਂ ਕਿਆ ਕਰਨਾ,
ਤੇ ਬਾਕੀ ਚਲੋ
ਕਿੱਥੇ ਨੂੰ ਚੱਲੀਏ?
ਕੰਮ ਤਾਂ ਹੋਈ ਹੋ ਜਾਣੇ, ਪਰ ਦੁੱਖ ਨਾ ਭਰਾਵਾ ਕਿਸੇ ਪਰ ਆਵੇ। ਸਾਡੇ ਤਾਂ ਪਤਾ ਨਹੀਂ ਕਿਆ ਚੱਕਰ ਆ ਦੁੱਖੇ।
ਉਹ ਦੁੱਖ ਸੁੱਖ ਸਰਦਾਰ ਜੀ ਜ਼ਿੰਦਗੀ ਦੇ ਦੋ ਪਹਿਲੂ ਆ। ਜੇ ਇਹ ਨਹੀਂ ਆਉਂਗੇ ਆਪਣੇ ਵਰਗੇ ਪਾਪੀਆਂ ਰੂਹਾਂ ਰੱਬ ਨੂੰ ਯਾਦ ਨਹੀਂ ਕਰਨਗੀਆਂ।
ਉਹ ਤਾਂ ਠੀਕ ਆ, ਉਹ ਤਾਂ ਠੀਕ ਆ। ਤੂੰ ਮੇਰਾ ਮੈਸ ਸਿਰ ਗਿਲ ਮਾਰਿਆ ਨਾ ਸੌਰਾ, ਮੈਂ ਕਿਹਾ ਮੈਸ ਸਿਰ ਗਿਲ ਮਾਰਿਆ, ਸਿਰ ਮੇਰਾ ਮੈਸ ਨਾਲ ਮਾਰਿਆ।
ਬਸ ਸਮਝ ਗਏ। ਫੇਰ ਕਿ ਕੋਈ ਗੱਲ ਨਹੀਂ, ਪਾਪੇ ਆਪਣੇ ਵਰਗੇ ਪਾਪੀ ਰੂਹਾਂ ਰੱਬ ਨੂੰ ਯਾਦ ਨਹੀਂ ਕਰਦੀਆਂ। ਫਿਰ
ਹਾਂ ਇਹ ਤਾਂ ਹੈ ਭਲਾ। ਚਲੋ ਬਾਕੀ ਆਏ ਆ।
ਤੂੰ ਮੂੰਹ ਚ ਰੱਬ ਰੱਬ ਕਰਦਾ ਏ, ਕਦੇ ਇੱਥੋਂ ਵੀ ਕਰਿਆ, ਤੋਰੇ ਅੰਦਰੋਂ ਵੀ ਕਰਿਆ।
ਹਾਂ ਕਈ ਵਾਰ ਇਹਦੇ ਸਤਵਿੰਦਰ ਵਿੱਟੀ ਆ ਜਾਂਦੀ ਆ ਜੀ। ਹਾਂ ਹਾਂ, ਅੱਛਾ ਹੰਸਰਾਜ ਹੰਸ ਆ ਗਿਆ ਜੀ।
ਹੰਸ ਰਾਜ ਹੰਸ ਨੇ ਗਾਇਆ ਵਾ।
ਜੋ ਬਾਣੀ ਦੇ ਵਿੱਚ ਲਿਖਿਆ ਹੈ, ਤੂੰ ਅਮਲ ਉਹਦੇ ਤੇ ਕਰਿਆ ਕਰ।
ਹਾਂ, ਇਹ ਆ ਬਾਈ ਗੱਲ।
ਇਹਨਾਂ ਨੇ ਕਰਨਾ ਅਮਲ।
ਲੈ ਹੁਣ ਅਮਲ ਕਰਦੇ ਤਾਂ ਹੈਗੇ।
ਕੁੱਲ ਤਿੰਨ ਹੱਥ ਹੈ ਆ ਤੇਰੀ ਥਾਂ।
ਹਾਂ,
ਹਰ ਸ਼ੈ ਨੇ ਮੁੱਕ ਜਾਣਾ, ਤੁਹਾਨੂੰ ਪਤਾ ਗੱਡੀਆਂ ਨੇ ਮੁੱਕ ਜਾਣਾ, ਸਭ ਨੇ ਮੁੱਕ ਜਾਣਾ। ਇੱਕ ਰਹਿਣਾ ਕਿਹਦਾ ਨਾਮ?
ਉਹ ਤਾਂ ਹੈ। ਰਹਿਣਾ ਕਿਹਦਾ ਨਾ ਰੱਬ ਦਾ।
ਬਸ।
ਹਾਂ
ਨਾ ਧੁੱਪ ਰਹਿਣੀ ਹੈ, ਨਾ ਛਾਂ ਰਹਿਣੀ ਆ, ਨਾ ਪਿਓ ਰਹਿਣਾ, ਨਾ ਮਾਂ ਰਹਿਣੀ ਆ।
ਹਾਂ, ਬਿਲਕੁਲ ਬਿਲਕੁਲ।
ਪਰ ਇਹ ਗੱਲਾਂ ਬਸ ਉੱਪਰ ਤੇ ਨਿਕਲਦੀਆਂ। ਸਰਦਾਰ ਜੀ ਦਾ ਮੈਨੂੰ ਪੱਕਾ ਯਕੀਨ ਆ, ਅਮਲ ਅਸੀਂ ਨਾ ਕਰਨਾ ਨਹੀਂ।
ਹੂੰ ਹੂੰ ਨਹੀਂ ਨਹੀਂ, ਹੱਦ ਹੋਈ ਆ।
ਹਾਂ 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 ਹਾਂ।
ਰੱਬ ਨੂੰ ਯਾਦ ਕਰਕੇ ਰੱਖੀਦਾ, ਅਸੀਂ ਰੱਬ ਨੂੰ ਨਹੀਂ ਭੁੱਲਦੇ ਕਦੇ।
ਤੀਆਂ ਦਾ ਪ੍ਰੋਗਰਾਮ ਵੀ ਆ ਰਿਹਾ।
ਕਾਹਦਾ ਕਾਦ ਹੁੰਦਾ?
ਤੀਆਂ ਦਾ ਸਾਉਣ ਮਹੀਨਾ, ਦਿਨ ਤੀਆਂ ਦਾ। ਸਾਉਣ ਮਹੀਨਾ ਮੇਰੇ ਖਿਆਲ ਚ ਜੂਨ ਜੁਲਾਈ ਚ ਨੂੰ।
ਉਹ ਤਾਂ ਅੱਗੇ ਹੁੰਦਾ, ਹਜੇ ਥੋੜੀ ਹੁੰਦਾ।
ਆਹੋ, ਨਹੀਂ ਉਹ ਗੱਲ ਕਰਦੀ ਆ ਮੈਂ।
ਹੂੰ।
ਜਮੀ ਪਾਣੀ ਹੁਣ ਹੋਕੇ ਲਾਉਂਦਾ ਉਹ
ਤੂੰ ਗੱਲ ਸੁਣ ਲੈ ਮੇਰੀ ਇੱਕ, ਕੰਨ ਖੋਲ ਕੇ।
ਚੂਹਾ ਜਿਹਾ।
ਰੋਇਆ ਨਾ ਕਰ ਰਾਤ ਨੂੰ।
ਜਦ ਰੋਣ ਲੱਗਦਾ ਨਾ ਇਹ,
ਮੰਮੀ ਨੂੰ ਆਪਣੀ ਨੂੰ ਤੰਗ ਕਾਹਤੇ ਕਰਦਾ? ਜਾਂ ਤਾਂ ਉੱਠ ਕੇ ਸਬਜ਼ੀ ਬਣਾਇਆ ਕਰ, ਰੋਟੀ ਬਣਾਇਆ ਕਰ, ਕੰਮ ਕੋਈ ਕਰਨਾ ਨਹੀਂ ਅਸੀਂ।
ਜਿਹੜੀ ਗੱਲਾਂ ਬਹੁਤ ਸੁਣਦਾ ਏ, ਕੰਨ ਲਾ ਲਾ ਕੇ।
ਸਮਝ ਤੈਨੂੰ ਆਉਂਦੀ ਹੈ ਕੁਛ? ਪੀਟਣਾ ਜਾ ਸਮਝ ਆਉਂਦੀ ਤੈਨੂੰ?
ਕੋਈ ਨਾ, ਕਹਿੰਦਾ ਚਾਚੀ ਬੜਾ ਹੋ ਲੈਂਦੇ, ਫਿਰ ਲਾਉਂਗਾ ਬਦਲਾ ਦਿੱਤੇ।
ਤੂੰ ਵੀ ਮੇਰੇ ਨਾਲੇ ਲੜਨਾ ਹੈ, ਨੂਰ ਵੀ ਮੇਰੇ ਨਾਲੇ ਲੜਦੀ ਹੈ।
ਹੋਰ
ਮੇਰੇ ਨਾਲੇ ਲੜਨਾ ਤੁਸੀਂ ਦੋਨਾਂ ਗੰਦਿਆਂ ਨੇ, ਗੰਦਿਆਂ ਨੇ। ਜੇ ਬਾਜੂ ਬਾਜੂ ਬਾਜੂ, ਮੂੰਹ ਨਹੀਂ ਲਾਉਣਾ, ਮੂੰਹ ਨਹੀਂ ਲਾਉਣਾ।
ਗਰਮੀ ਦੂਈ ਚੋਂ ਵੀ ਹੋਣੀ, ਦੇਖੀ ਜੱਸੂ
ਬਾਹਰ ਹੈ ਬਾਹਰ।
ਆ ਪਾ ਦੇਣਾ।
ਹਾਂ, ਕੌਣ ਮਾਰਦਾ ਮੇਰੇ ਬੂਬਲੇ ਨੂੰ? ਕੀਨੇ ਇੰਨਾ ਮਾਰਿਆ ਤੈਨੂੰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਦੇਖ, ਇੱਧਰ ਦੇਖ,
ਹਾਂ, ਬਲੂੰਗੜੇ ਦੇਖ ਲਓ ਭਾਈ, ਬਲੂੰਗੜਾ ਸਾਡਾ ਤਾਂ ਬਹੁਤ ਰੋਂਦਾ ਬਲੂੰਗੜਾ, ਬਹੁਤ ਬਲੂੰਗੜਾ ਰੋਂਦਾ।
ਤੈਨੂੰ ਇੰਨਾ ਮਾਰਿਆ।
ਦੇਖ ਰੋਣੇ ਦੀ ਤਿਆਰੀ ਚ ਹੈ ਹੁਣ ਇਹ।
ਦੇਖ ਮੰਮੀ, ਦੇਖੀ ਕੁੜ, ਤੈਨੂੰ ਇੰਨਾ ਮਾਰਿਆ ਮੰਮਾ ਨੇ, ਪਾਪਾ ਨੇ, ਮਾਜੋ ਕੁਇਆ ਇੰਨਾ ਮਾਰਦੀ ਐ।
ਆਏ ਹਾਏ, ਦੇਖ ਗੁੱਸਾ, ਗੁੱਸਾ ਦੇਖ ਗੁੱਸਾ, ਗੁੱਸਾ।
ਦੇਖੀ, ਹਾਂ ਜੋ ਦੇਖ, ਐਨ ਕਿਲਕਾਰੀਆਂ ਲਾਉਂਦਾ ਉੱਪਰ ਨੂੰ। ਮਾਰਦੀ ਐ। ਬੂਆ ਕੋ ਜਾਣਾ, ਲੱਜੀ ਕੋ, ਦੀਪ ਕੋਲ, ਚੱਲੀਆਂ ਵਾਲੀ
ਮੰਮੀ, ਆਟਾ ਗੁੰਨ ਦਿਓ, ਫਿਰ ਟਾਈਮ ਨਾਲ ਰੋਟੀ ਬਾਹਰ ਪਕਾ ਲੂੰਗੀ ਮੈਂ ਬਹਿ ਕੇ।
ਠੀਕ ਹੈ।
ਫਿਰ ਰਸੋਈ 'ਚ ਬਹੁਤ ਖਲਾਰਾ ਜਿਹਾ ਪੈਂਦਾ।
ਕੋਲ ਵੀ ਜਾਣਾ ਤੇ ਹਾਜਾ ਤੋਂ ਹਾਜਾ। ਮਾਛੀ ਵੀ ਆਉਣੀ ਵਾਲੀ ਆ। ਇਹਦੇ ਨਾਨਕੇ ਆ ਰਹੇ ਆ ਭਾਈ। ਭਾਜੀ ਦੀ ਖਬਰ।
ਅੱਛਾ, ਦੱਸ ਤਾਂ।
ਮੈਂ ਕਿਹਾ ਭਾਜੀ ਤੁਹਾਡੇ ਸਹੁਰੇ ਆ ਰਹੇ ਆ, ਆ ਜਾਵੇ।
ਕੀ ਆ ਮੁੰਡਾ?
ਹੁਣ ਮੈਂ ਕੀ ਕਰਾਂਗਾ ਨੇ ਕਹਿੰਦੇ ਨਾ
ਹਾਂ ਠੀਕ ਹੈ, ਹਾਂ ਮੈਂ ਕਹਿੰਦੀ
ਕੀ ਆ ਬਹੁਤ ਦਾਲ ਪਾ ਕੇ ਬਸ।
ਕੀ ਆਖਣ ਡਏ ਜੀ ਭੈਣ ਜੀ?
ਰੋਏ ਹੋਏ ਬਾਬਾ ਸਾਡਾ ਘਰ ਪਰ।
ਕੁਛ ਨਹੀਂ ਕਹਿੰਦੀ ਭੈਣ ਜੀ। ਗੱਡੀ ਨੂੰ ਤਾਂ ਨਜ਼ਰ ਲੱਗ ਜਾਂਦੀ ਹੈ।
ਭਾਜੀ ਨੂੰ ਨਜ਼ਰੇ ਲੱਗੀ ਜਾਂਦੀ, ਕਿਆ ਕਰੀਏ। ਚਲੋ, ਦੁੱਖ ਸੁੱਖ ਬਣੇ ਪਏ ਆ।
ਐ ਮੇਰੀ ਬਲੂੰਗੜੋ, ਐ ਮੇਰੀ ਬੂੰਗੜੋ, ਐ ਮੇਰੀ ਬੂੰਗੜੋ, ਮੇਰੀ ਬੂੰਗੜੋ। ਆਏ ਹਾਏ, ਆਏ ਹਾਏ।
ਹੈ ਮੰਮੀ, ਮੈਂ ਕਿਹਾ ਦੁੱਖ ਸੁੱਖ ਬਣੇ ਪਏ ਆ।
ਹਾਂ ਹਾਂ, ਇਹ ਤਾਂ ਹੈ, ਬਣੇ ਵੇ ਤਾਂ ਹੈ।
ਨਹੀਂ ਪਰ ਕਿਹੜੇ ਕਿਸੇ ਦਾ ਬਸ ਆ।
ਆਹ,
ਕਿਆ ਕਰੀਏ, ਚੱਲ ਚੱਲੀ ਜਾਂਦਾ।
ਔਖਾ ਹੋ ਜਾਂਦਾ ਕੰਮ ਤਾਂ, ਔਖਾ ਹੋ ਜਾਂਦਾ ਈ।
ਗੱਲ ਹੋਰ ਕੁਛ ਨਹੀਂ। ਹੁਣ ਮੈਂ ਤੁਹਾਨੂੰ ਦੱਸਾਂ, ਭਾਜੀ ਚੁੱਪ ਕਰਕੇ ਖੜੇ ਆ, ਨਾ ਭਾਜੀ ਦਾ ਦਿਲ ਲੱਗ ਰਿਹਾ, ਠੀਕ ਆ, ਉਹਨਾਂ ਦਾ ਮੂੰਹ ਹੋਰ ਹੀ ਤਰ੍ਹਾਂ ਹੋਇਆ ਪਿਆ ਕਿਉਂਕਿ ਉਹਨਾਂ ਤੇ ਬੇਬਸ ਹੋਏ ਪਏ ਆ।
ਹੋਰ ਉਹ ਕੰਮ ਕਰਨੇ ਬੰਦੇ ਤੇ ਬੈਠੇ ਨਹੀਂ ਹੁੰਦਾ। ਹੋਰ
ਰਵਿੰਦਰ ਨੂੰ ਗਾਲਾਂ ਕੱਢੀਆਂ ਨੇ, ਕਿਉਂ ਨਾ ਚੱਜ ਨਾਲ ਛੇਤੀ ਕਰ।
ਉਹਨੇ ਉਹਨੂੰ ਅੱਧੀ ਚੌਥਣੀ ਦੀ ਨਹੀਂ।
ਉਹੀ ਹੈ ਨਾ,
ਹਾਂ, ਉਹੀ ਤਾਂ ਹੈ, ਜਿਹੜਾ ਕੰਮ ਕਰਨੇ ਬੰਦੇ ਤੇ ਨਾ ਉਹਨੂੰ ਬੈਠ ਨਹੀਂ ਹੁੰਦਾ।
ਆਪਾਂ ਗਾਈਆਂ ਨੂੰ ਮਸ਼ੀਨ ਲਾਈਏ ਚੱਲ ਕੇ।
ਗਾਇਆਂ ਨੂੰ ਲਾਉਣੀ ਆ ਮਸ਼ੀਨ, ਮੈਂ ਤੈਨੂੰ ਦੱਸ ਦਿੰਦੀ।
ਚਲੋ ਫਿਰ ਆਉਂਦੀ ਮੈਨੂੰ।
ਉਹ ਨਾਨੇ, ਉਹਦੇ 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 ਪੁੱਤ, ਉਹਦੇ ਨੂਨੂ ਏ, ਨੂਨੂ ਏ, ਮੇਰਾ ਨੂਨੂ, ਮੇਰਾ ਨੂਨੂ, ਮੇਰਾ ਮਨਕੀਰਤ।
ਚੱਲ ਚੱਲੀਏ, ਉਹ ਦੇਖ ਕਹਿੰਦੇ, ਚੱਲ ਚੱਲੀਏ। ਚਲੋ ਜੀ, ਫਿਰ ਥੋੜੇ ਟਾਈਮ ਤੱਕ ਮਿਲਦੇ।
ਏ ਉਹ ਕੌਣ ਖੜਾ ਆ? ਹੈਂ, ਇਹ ਕੌਣ ਹੈ?
ਜੇ ਹਮ ਹੈ
ਅਰੇ ਦੀਦੀ ਪੱਗ ਬੰਨ ਲਈ।
ਜੈ। ਅੱਜ ਮੇਰਾ ਪੱਗ ਬੰਨਣ ਨੂੰ ਦਿਲ ਕਰਦਾ ਸੀ। ਤੈਨੂੰ ਮੈਂ ਦੱਸਾਂ, ਜਦੋਂ ਛੋਟੇ ਹੁੰਦੇ ਸੀ, ਤੂੰ ਵੀ ਦੇਖੀ, ਤੂੰ ਵੀ ਆਪਣੇ ਪਾਪਾ ਦੀ ਪੱਗ ਸਿਰ ਪਰ ਨਹੀਂ ਤੇ ਰੱਖਦੇ ਸੀ।
ਹਾਂ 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 ਹਾਂਜੀ ਹਾਂਜੀ ਹਾਂਜੀ, ਭਾਜੀ ਨੂੰ ਵਿਖਾ ਕੇ ਆਉਂਦੇ।
ਰਵਿੰਦਰ ਕਿਆ ਭਾਜੀ ਦੇਖੋ ਕੌਣ ਆਉਂਦਾ ਮੂਹਰੇ ਮੂਹਰੇ ਕੈਮਰਾ ਲੈ ਕੇ ਤੁਰ। ਭਾਜੀ ਬੰਦੇ ਦੀ ਐਂਟਰੀ ਹੋਣ ਲੱਗੀ।
ਭਾਜੀ, ਭਾਈ ਦਾ ਡੰਗਰ ਚੋਈ ਜਾਂਦੇ ਆ। ਬੰਦੇ ਦੀ ਐਂਟਰੀ ਹੋਣ ਡਈ ਇੱਕ ਦੀ ਇੱਕ ਸਰਤਿੰਦਰ ਸਰਤਾਜ ਆ ਗਿਆ। ਸਰਤਿੰਦਰ ਸਰਤਾਜ, ਸਰਤਿੰਦਰ ਸਰਤਾਜ।
ਉਹ ਜੋਣਾ ਮੋੜੇ ਲੱਗਦਾ ਇਹ ਤਾਂ।
ਸੁਣਾਈ ਚੜਾ ਜਿਹੜਾ ਮੋੜ ਛੱਤਰ ਚੜਾਉਣ ਚੱਲਿਆ।
ਉਹ ਸੱਚੀ ਗੱਲ ਹੈ, ਜਿੱਦਾਂ ਮੈਂ ਸ਼ੌਲ ਦੀ ਬੁੱਕਾ ਜੀ ਮਾਰੀ ਵੀ ਅੱਧਾ ਮੂੰਹ ਟਕਿਆ ਵਾਲਾ ਉਦੋਂ ਦਿਖਾਈ।
ਉਹ ਲਵਾ ਚੱਲ ਵਧੀਆ, ਉਹ ਬੰਦਾ ਤਾਂ ਵਧੀਆ ਤਾਂ ਵੈਸੇ ਗਲਤ ਲੱਗਦਾ ਤਾਂ ਲੋਕਾਂ ਨੂੰ।
ਜੋਣਾ ਮੋੜ।
ਲੈ ਬੰਦਾ ਦਾ ਘੈਂਟ ਤਾਂ ਉਹ ਜੱਟ ਜਾਣਾ ਮੋੜ।
ਮੇਰਾ ਘੋੜਾ ਪੇਸ਼ ਕੀਤਾ ਜਾਵੇ,
ਨਾ ਨਾ, ਗੱਲ ਸੁਣ, ਗੱਲ ਸੁਣ, ਜੋਣਾ ਮੋੜ ਘੋੜੀ ਤੇ ਬੈਠਾ ਨੇ ਮੱਝ ਦੇ ਬਣਾ।
ਤਾਂ ਹੀ ਕਿਹਾ ਮੇਰਾ ਘੋੜਾ ਪੇਸ਼ ਕੀਤਾ ਜਾਵੇ। ਮੈਂ ਜਾਣਾ
ਐਨੇ ਘੋੜੇ ਖੜੇ ਆ ਜੀ, ਜਿਹੜਾ ਮਰਜ਼ੀ ਖੋਲ ਲਓ।
ਲੈ, ਐਨਾ ਨਹੀਂ ਲੈ ਕੇ ਜਾਣੇ।
ਹਾਂ
ਤੂੰ ਮੇਰੇ ਨਾਲ ਮਜ਼ਾਕ ਕਰਦਾ?
ਲੈ ਜੋਣਾ ਮੋੜ, ਰਫਲ ਨਹੀਂ ਹੈਗੀ ਤੇਰੇ ਕੋਲ, ਕਟਾਈ ਖਾ ਜਣੀ ਨੇ।
ਖਾਮੋਸ਼। ਮੈਂ ਇਹ ਰਫਲਾ ਹੀ ਰਫਲਾ ਪਈਆਂ।
ਜੋਣਾ ਮੋੜ ਰਫਲ ਘਰਾਂ ਭੁੱਲਿਆ ਆਇਆ ਜੀ ਆਪਣੀ ਅੱਜ।
ਕੋਈ ਨਾ ਬਾਪੂ ਜੀ, ਤੇਰੀ ਕੁੜੀ ਦਾ ਵਿਆਹ ਨਿਰਵਿਘਨ ਹੋ ਜਾਊਗਾ, ਟੈਨਸ਼ਨ ਨਾ ਲੈ, ਮੈਂ ਆ ਗਿਆ।
ਵੈਸੇ ਪੱਗ ਬਹੁਤ ਸੋਹਣੀ ਲੱਗਦੀ ਤੇਰੇ ਕੋਲ।
ਪੈਂਟ ਬੁਰਸ਼ਟ ਪਾ ਕੇ ਨਾ ਕਦੇ ਰਾਤ ਨੂੰ ਮਾਰੋ ਨਾ ਚੱਲਦੀ ਇੱਕ। ਹਾਂ,
ਉਹਨਾਂ ਨੇ ਕਿਹੜਾ ਕੌਣ ਆ ਗਿਆ।
ਹੋਰ ਕਿਆ ਆਹੀ ਰੱਖ ਲੈ ਜੀ ਸਿਰ ਪਰ।
ਬਾਲੀਆਂ ਬੂਲੀਆਂ ਲਕੋ, ਬਾਲੀਆਂ ਬੂਲੀਆਂ ਲਕੋ ਲਈ ਆਏ ਝਾੜਾ ਮਾਰਦੀ।
ਕਹੀ ਮੈਂ ਤੁਹਾਡਾ ਫੈਨ ਆ, ਮਿਲਣ ਆਇਆ ਤੁਹਾਨੂੰ। ਉਹਨਾਂ ਨੇ
ਮੇਰੀ ਮੰਮੀ ਨੇ ਤਾਂ ਤੌਰ ਤੇ ਪਛਾਣ ਲੈਣਾ ਮੈਨੂੰ,
ਨਹੀਂ
ਹਾਂ ਆਵਾਜ਼ ਤੇ ਪਛਾਣ ਲੈਣਾ ਮੇਰੀ ਤੇ।
ਤੌਰ ਤੇ ਵੀ ਆਵਾਜ਼ ਤੇ ਵੀ।
ਨਹੀਂ ਕਾ ਫਲਾਣਾ ਸੀ ਨੂੰ ਮਿਲਣਾ ਜੀ। ਉਹ ਕਹ
ਹਾਂ ਵਾਕਿਓ ਨਹੀਂ ਭਾਈ, ਵੈਸੇ ਪਛਾਣਨ ਵਿੱਚ ਇੱਕ ਵਾਰ ਤਾਂ ਤੰਗੀ ਹੋਊਗੀ ਉਹਨਾਂ ਨੂੰ,
ਰਾਤ ਮਾੜਾ ਜਿਹਾ ਹਨੇਰਾ ਜਿਹਾ ਹੋਇਆ ਜਾਬ।
ਪਰ ਨਾ ਸੈੱਟੇ ਬਹੁਤ ਆਇਆ ਨਾ।
ਅੰਕਲ ਜੀ, ਠੀਕ ਲੱਗ ਰਿਹਾ ਹੈ?
ਅੰਕਲ ਜੀ ਦਾ ਵਿਚਾਰਾ ਆਪ ਅੱਜ ਬਾਈ ਦੇ ਉਂਗਲੀਆਂ ਉਹਦੇ ਕਾ ਫੋਨ ਕਰਕੇ ਅੰਕਲ ਜੀ ਵੀ ਫਸ ਗਿਆ ਵਿਚਾਰਾ ਚਵਾਈ ਨੂੰ।
ਹੌਲੀ ਹੌਲੀ ਹਲੇ ਸਿੱਖ ਲਾ।
ਚਾਹੁੰਦੇ ਆ ਉਹ ਦੋ ਉਂਗਲੀਆਂ ਦੇ ਵਿਚਕਾਰ ਪਾ ਕੇ।
ਉਹ ਮਾਂ ਚੋਣ ਦਾ ਬਾਈ ਢੰਗ ਹੋਰ ਆ ਵਰਿੰਦਰ ਦੇ ਚੋਣ ਦਾ।
वो नेपाल वाला है।
ਸਾਡੀ ਚਵਾਈ ਦਾ ਹੋਰ ਢੰਗ ਆ।
ਚਲੋ, ਹੁਣ ਮੈਂ ਸੋਨਾ ਲੁੱਟ ਕੇ ਲੈ ਕੇ ਆਵਾਂ, ਕੁੜੀਆਂ ਦੇ ਵਿਆਹ ਕਰਨੇ ਆ।
ਚਲੋ ਠੀਕ ਹੈ, ਜਾਓ।
ਹਾਏ ਗਰਮੀ।
ਉਹ ਨਾਰਮਲ ਆ, ਸੋ ਨਾਰਮਲ ਆ।
ਲਵ ਮੁਝੇ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦਾ ਟਾਈਮ ਹੈ ਜੀ, ਦੁੱਧ ਦਾ ਗਲਾਸ ਹੱਥ 'ਚ ਆ ਗਿਆ ਸਾਡੇ, ਵਾਹਿਗੁਰੂ ਦੀ ਕਿਰਪਾ ਨਾਲ ਹੈ।
ਬਿਲਕੁਲ
ਦਾਣੇ ਦਾਣੇ ਪਰ ਮੋਹਰਾ ਨਹੀਂ ਆਇਆ। ਇਹ ਟਾਈਮ ਗਲਾਸ ਹੋਰ ਵੀ ਹੱਥਾਂ 'ਚ ਹੋ ਸਕਦੇ ਤੇ, ਪਰ ਨਹੀਂ, ਇਹ ਸਾਡੇ ਪਰ ਮਹਾਰਾਜ ਦੀ ਕਿਰਪਾ ਹੈ।
ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਬਸ ਉਹ ਗਲਾਸਾਂ ਤੇ ਦੂਰ ਹੈ, ਹੈਨਾ? ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ। ਇੱਧਰ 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 ਫੋਨ 'ਚ। ਸਤਿ ਸ਼੍ਰੀ ਅਕਾਲ।
ਉਹਦੇ ਦੋਹੇ ਹੱਥਾਂ 'ਚ ਲੇਸ ਫੜੇ ਹੋਏ ਆ ਜੀ, ਤਾਂ ਕਰਕੇ।
ਮੈਨੂੰ ਲੈ ਹੀ ਕੰਮ ਲਾਇਆ ਵਾ ਬਈ ਮੈਂ ਬਹੁਤ ਕੰਮ ਕਰ ਲਿਆ ਅੱਜ, ਮੈਂ ਮਾਲਸ਼ ਕਰ ਲਈ।
ਚਲੋ ਜ਼ਰੂਰੀ ਆ ਜੀ।
ਵਧੀਆ ਗੱਲ ਆ। ਮੈਨੂੰ ਆਏ ਨਹੀਂ ਸਮਝ ਲੱਗਦੀ ਵੀ ਗਲ ਘੋਟ ਹੁੰਦਾ ਕਿ
ਬਾਹ ਘੁੱਟਦੀ ਆ, ਮੋਢੇ ਘੁੱਟਦੇ ਆ।
ਕਿ ਮੋਢੇ ਘੁੱਟਦੀ ਆ।
ਨਹੀਂ, ਇੱਕ ਤਾਂ ਤੁਹਾਡੀ ਮਾਲਿਸ਼ ਕਰੀ ਨਹੀਂ, ਮੈਂ ਠੀਕ ਨਹੀਂ ਹੋਈ ਹੋ।
ਹਾਂ, ਇਹ ਤਾਂ ਹੈ। ਆਹਾ, ਇੱਥੇ ਤਾਂ ਘੁੱਟ ਧਾਰੀਆਂ ਜਿਹੀਆਂ ਨਿਕਲਦੀਆਂ।
ਮੈਂ ਕੱਲ 150 ਰੁਪਏ ਦੇ ਕੇ ਗਿਆ ਮਾਲਸ਼ ਕਰਾਉਣ ਦੇ।
ਅੱਛਾ ਜੀ।
ਉਹ ਹੈ ਨੀ ਉੱਥੇ ਮੀਆਂ ਜਿਹੜਾ?
ਮੀਆਂ ਜੀ, ਹਾਂ ਜੀ, ਹਾਂ।
ਉੱਥੇ ਕਰਵਾ ਕੇ ਲੈ ਕੇ ਗਿਆ। ਉਹ ਕਹਿੰਦਾ ਤਿੰਨ ਕੁ ਵਾਰ ਆ ਜਿਹੜੇ ਤੈਨੂੰ ਚੱਕਰ ਆਉਂਦੇ, ਕਹਿੰਦਾ ਹਟ ਜੂਗੇ।
ਅੱਛਾ ਜੀ।
ਪਤਾ ਨਹੀਂ ਹੁਣ ਹਟਣੇ ਕਿ ਨਹੀਂ ਹਟਣੇ।
ਲੈ ਫੇਰ ਨੈਗੇਟਿਵ ਆਈ ਨਹੀਂ ਕਹਿੰਦੇ ਵੀ ਹਟ ਜੂਗੇ, ਪੋਜ਼ਿਟਿਵ ਰਹੋ।
ਨਾ, ਪੋਜ਼ਿਟਿਵ ਤਾਂ ਮੈਂ ਰਹਿੰਦਾ ਹੀ ਆ, ਪੋਜ਼ਿਟਿਵ ਰਹਿੰਦਾ ਤਾਂ ਹੀ ਉਰੇ ਤੱਕ ਆ ਗਿਆ। ਜੇ ਮੈਂ ਨੈਗੇਟਿਵ ਹੁੰਦਾ ਫਿਰ ਤਾਂ ਮੈਂ ਘਰੇ ਰਹਿ ਜਾਂਦਾ ਵੀ ਚੱਕਰ ਆ ਜਾਣੇ ਮੈਨੂੰ, ਆਇਆ ਜਾਣਾ, ਫਲਾਣਾ ਹੋ ਜਾਣਾ।
ਸਹੀ ਗੱਲ।
ਨਹੀਂ ਹੋਊਗਾ,
ਹੋ ਜਾਂਦਾ, ਹੋ ਜਾਣਾ, ਹੋ ਜਾਣਾ ਜੀ, ਪੈ ਜਾਣਾ ਫਰਕ।
ਨਹੀਂ ਤਾਂ ਉੱਥੇ ਵੀ ਇੱਕ ਬੰਨ ਪਰ ਵੀ ਮਲਦਾ ਜੀ।
ਹਾਂਜੀ, ਉਹ ਵੀ ਮੁਸਲਮਾਨ ਹੈ ਨਾ।
ਉਹਦੇ ਕੋਲ ਦੁਨੀਆ ਬਹੁਤ ਆਉਂਦੀ ਆ।
ਹਾਂ।
ਗੱਡੀਆਂ ਮਾ ਆਉਂਦੇ ਲੋਕ।
ਇੱਕ ਚਾਚਾ ਜੀ ਬੰਦਾ ਇੱਥੇ ਦੇਖਿਆ, ਕਿਆ ਨਾਮ ਉਹਦਾ, ਬਸੰਤ ਸਿੰਘ। ਜਾਂ ਆਪਾਂ ਰੰਗੀਲਪੁਰ ਵਾਲੀ ਇੱਧਰ ਆਈ ਆਏ ਉਤਰਦੇ ਆ ਜੀ ਉੱਧਰ ਨੂੰ।
ਹਾਂ।
ਰੰਗੀਲਪੁਰ ਵੱਲ ਨੂੰ ਜਿਹੜੀ ਮਰੂਤੀ ਸੁਜ਼ੂਕੀ ਵਾਲਿਆਂ ਦੀ ਏਜੰਸੀ ਆ ਜੀ, ਉਹਦੇ ਨਾਲ ਹੀ ਆ ਬੰਦਾ।
ਹੂੰ
ਮੈਨੂੰ ਮਾਸੀ ਨੇ ਦੱਸਿਆ ਤਾਂ ਸਾਡੀ ਨੇ, ਠਾਉਣੇ ਵਾਲੀ ਨੇ। ਮੰਮੀ ਨੇ ਵੀ ਇੱਕ ਦਿਨ ਗਰਦਨ ਜੀ ਦੁਖੀ ਜਾਂਦੀ ਸੀ ਨਾ।
ਮੰਮੀ ਦੇ ਅਕਸਰ ਲੱਕੜਾਂ ਸਰਵਾਈਕਲ ਦੇ ਸ਼ੁਰੂ ਹੋਏ ਹੋਏ।
ਅਸੀਂ ਥੋੜੀ ਜਿਹੀ ਸਰਵਾਈਕਲ ਦੀ ਸ਼ਿਕਾਇਤ ਆਈ ਆ ਹਲਕੀ ਜੀ। ਅਸੀਂ ਗਏ ਜੀ ਉਦਣ ਇੱਕ ਦਿਨ, ਪਰ ਉੱਥੇ ਸਾਜਰੇ ਜਾ ਹੋਣਾ।
ਹੂੰ
ਹੁਣ ਸਾਜਰੇ ਥੋੜਾ ਜਿਹਾ ਸਾਡਾ ਕੰਮ ਦਾ ਸਿਸਟਮ ਹੁੰਦਾ ਤੁਹਾਨੂੰ ਪਤਾ, ਪਰ ਉੱਥੇ ਕੋਈ ਭੀੜ,
ਹੂੰ।
ਅੱਛਾ।
ਮੈਂ ਕਹਿੰਦਾ 10 ਤਾਂ ਗੱਡੀਆਂ ਖੜੀਆਂ ਦੀਆਂ ਜੀ, ਬਾਕੀ ਮੋਟਰਸਾਈਕਲ ਜੁਦੇ ਸਕੂਟਰੀਆਂ।
ਹੁਣ ਤਾਂ ਵੀਡੀਓ ਚ ਐਡ ਕਰਤੀ, ਹੁਣ ਉਹਦੇ ਕੋਲ ਕੰਮ ਹੋਰ ਵੱਧ ਜਾਣਾ। ਜਿਹੜੇ ਦੁਖੀ ਆ ਵਿਚਾਰਾ, ਉਹ ਤਾਂ ਕਹਿੰਦਾ ਸਾਨੂੰ ਸਵਾਦ ਹੀ ਚੁਟਕੀ ਨਾਲ ਵੀ ਆਰਾਮ ਆ ਜਾਵੇ, ਜਿੱਥੇ ਤੇ ਮਰਜ਼ੀ ਆ ਜਾਵੇ ਜੀ।
ਬਿਲਕੁਲ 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 ਬਿਲਕੁਲ, ਹਾਂ ਜੀ, ਹਾਂ ਹਾਂ। ਨਹੀਂ ਚਲੋ ਜੇ ਕਿਸੇ ਦਾ ਭਲਾ ਹੋ
ਹਾਂ ਹਾਂ,
ਹਾਂ ਜੀ, ਹਾਂ।
ਜਵੇ, ਆਪਾਂ ਤਾਂ ਆਹੀ ਕਹਿੰਦੇ ਆ।
ਨਾ ਨਾ, ਵਧੀਆ।
ਹਾਂਜੀ ਹਾਂ।
ਮੈਂ ਜੀ ਮੰਮੀ ਨੇ ਚੂੜੀ ਬਣਾ ਕੇ ਭੇਜੀ ਆ।
ਰਹਿੰਦੇ ਨੇ।
ਆਪਾਂ ਚੂਰੀ ਆਈ ਆ ਬਾਜਰੇ ਦੀ ਰੋਟੀ ਦੀ, ਬਾਜਰੇ ਦੇ ਆਟੇ ਦੀ,
ਚੱਲ ਤੂੰ ਖਾ ਲਾ ਪੁੱਤ,
ਬਾਜਰੇ ਦੀ ਰੋਟੀ ਉਹ ਆ, ਰੋਟੀ ਬਣਾ ਕੇ ਫੇਰ ਚੂਰੀ ਬਣਾਈ
ਬਾਜਰੇ ਦੀ ਰੋਟੀ,
ਤੂੰ ਵੀ ਖਾ ਲਾ ਪੁੱਤ, ਤੂੰ ਵੀ ਖਾ ਲਾ।
ਆ, ਕੱਲੇ ਆਟੇ ਦੀ ਥੋੜੇ।
ਬਾਜਰੇ ਦੀ।
ਇਹਦਾ ਸੰਦੀਪ ਨੂੰ ਦੋ ਸ਼ਾਬਾਸ਼, ਉਹ ਰੋਟੀ ਉਹਨੇ ਬਣਾਈ, ਚੂਰੀ ਸੰਦੀਪ ਨੇ ਬਣਾਈ ਆ।
ਉਹ ਆਪੇ ਖਾ ਗਈ ਪੱਪੀ, ਉਹਨੂੰ ਵੀ ਦੇ ਦੇ ਮੜੀ।
ਉਧਰ ਬੈਠੀਆਂ ਦੋਹੇ ਕੁੜਮਣੀਆਂ ਗੱਲਾਂ ਲੱਗੀਆਂ ਕਰਨ,
ਮੈਂ ਮਾਸੀ ਨੇ।
ਹਾਂ ਹਾਂ, ਬਿਲਕੁਲ ਬਿਲਕੁਲ ਭਾਈ।
ਚੁੱਲ੍ਹੇ ਪਰ ਬੈਠੀ ਜਾ ਕੇ ਕਿ ਠੰਡ।
ਹਾਂ ਜੀ।
ਵੈਸੇ ਹੁਣ ਸਵੇਰੇ ਸ਼ਾਮ ਦੀ ਠੰਡ ਹੈਗੀ ਆ, ਜਿਹੜੇ ਐਣ ਜੀ ਪੈ ਗਈ ਨਾ ਉਹਦੇ ਕਰਕੇ ਜਿਹੜੀ।
ਹਾਂਜੀ ਹਾਂ, ਸਵੇਰੇ ਅੱਗੇ ਅਸੀਂ ਅੱਗੇ ਹੁਣ ਏਦਾਂ ਹੀ ਆ ਜਾਂਦੇ ਸੀ ਜੀ ਡੰਗਰਾਂ 'ਚ,
ਠੰਡ ਹੈਗੀ ਆ ਜੀ,
ਹੂੰ ਹੂੰ
ਸ਼ਰਟਾਂ 'ਚ ਸਵੇਰ ਟਾਈਮ, ਕਿਉਂਕਿ ਜਾਂ ਫੌੜਾ ਫੂੜਾ ਮਾਰਦੇ ਆਪੇ ਗਰਮੀ ਆ ਜਾਂਦੀ।
ਹੂੰ
ਪਰ ਹੁਣ ਤਾਂ 2 ਦਿਨ ਹੋ ਗਏ ਜਾਕਟ ਬਗੈਰ ਨਹੀਂ ਨਿਕਲ ਹੁੰਦਾ ਜੀ।
ਠੰਡੀ ਬਹੁਤ ਚੱਲਦੀ ਪੱਛਮੀ ਹਵਾ,
ਹਾਂਜੀ ਹਾਂ, ਸਵੇਰੇ ਇੰਨੀ ਠੰਡੀ ਹਵਾ ਆਉਂਦੀ।
ਇੱਕ ਬਸਵਾ ਚੱਲਦੀ ਹੈ ਜੀ ਰੋਜ਼।
ਹਾਂਜੀ
ਪਸਵਾ ਚੱਲਦੀ ਜੀ। ਉਧਰ ਅੰਮ੍ਰਿਤਸਰ ਕੀ ਨਹੀਂ ਐਣ ਪਈ ਨਾ ਜਿਹੜੀ, ਉਹਦੇ ਕਰਕੇ ਬਹੁਤ ਫਰਕ ਆ।
ਪਾਸ਼ਬਾ ਸਾਡਾ ਪਿੰਡ ਹੀ ਸਿੱਧੀ ਉਰਾ।
ਹਾਂਜੀ ਹਾਂ,
ਹਾਂ, ਸਾਡੇ ਵੀ ਇੱਕਣੀ ਹੈ ਜੀ। ਸਾਡੇ ਤਾਂ ਦਰਵਾਜ਼ਾ ਬੰਦ ਕਰਕੇ ਰੱਖਣਾ ਪੈਂਦਾ, ਨਹੀਂ ਤਾਂ ਅੰਦਰ ਨੂੰ ਆਉਂਦੀ ਸਿੱਧੀ ਹਵਾ, ਰਾਤ ਨੂੰ ਵੀ ਦਿਨ 'ਚ ਵੀ
ਹਾਂਜੀ।
ਮੈਂ ਜਾਂਦੀ ਹਾਂ, ਦਰਵਾਜ਼ੇ ਹੀ ਲਾਈ ਜਾਂਦੀ ਮਨ।
ਉੱਥੇ ਫਿਰ ਊਂ ਵੀ ਚਾਚਾ ਜੀ ਤੁਹਾਡੇ ਹਵਾ ਥੋੜੀ ਜ਼ਿਆਦਾ ਪੈਂਦੀ ਉੱਪਰ ਕਰਕੇ ਨਾ, ਹਵਾ ਜ਼ਿਆਦਾ ਪੈਂਦੀ।
ਉੱਪਰ ਕਰਕੇ ਹਵਾ ਵੱਧ ਪੈਂਦੀ। ਹੂੰ
ਸਾਡੇ ਤਾਂ ਉਹ ਹਵਾ ਤੇ ਬਚਾਓ ਆ, ਪਰ ਜੇ ਹਾਂ ਹਨੇਰੀ ਨੂਰੀ ਹੋਵੇ ਫਿਰ ਤਾਂ ਭਲਾ ਲੱਗਦੀ ਉਹ ਆ।
ਹੂੰ
ਪਰ ਮੈਂ ਵੀ ਗੱਲ ਇਹ ਨੋਟ ਕਰੀ ਆ, ਉੱਥੇ ਤੁਹਾਡੇ ਨਾ ਉਦਾਂ ਜੇ ਦੁਪਹਿਰ ਨੂੰ ਵੀ ਬੈਠੇ ਹੋਈਏ ਫਿਰ ਵੀ ਹਵਾ ਬਹੁਤ ਹੁੰਦੀ।
ਹੂੰ ਹੂੰ ਹਾਂ, ਪਰ
ਗਰਮੀਆਂ 'ਚ ਉਹ ਨਜ਼ਾਰਾ ਹੋਣਾ ਜੀ, ਗਰਮੀਆਂ 'ਚ।
ਗਰਮੀਆਂ 'ਚ ਲੂ ਆਉਂਦੀ ਆ।
ਗਰਮੀਆਂ 'ਚ ਅੱਗ ਵਰਗੀ ਹਵਾ ਆਉਂਦੀ ਅੰਦਰ ਨੂੰ,
ਹਾਂ, ਉਹ ਤਾਂ ਭਲਾ ਹੈ ਜੀ,
ਹਾਂ, ਲੂ ਬਹੁਤ ਆ।
ਲੂ ਚੱਲਦੀ ਆ।
ਇਹ ਤਾਂ ਹੈ ਜੀ।
ਹਾਂ,
ਉਹ ਪੰਗਾ।
ਚੱਲ ਕੋਈ ਨਹੀਂ,
ਨਹੀਂ ਉਹ ਤਪਣੇ ਨਾਲੋਂ ਠੀਕ ਆ ਜੀ।
ਆਪਣੇ ਨਾਲ ਤਾਂ ਵੀ ਠੀਕ ਆ ਵੈਸੇ। ਚੱਲ ਜਿੱਥੇ ਜਿੱਥੇ ਪਰਮਾਤਮਾ ਨੇ ਰੱਖਣਾ, ਰਹਿਣਾ ਉੱਥੇ ਹੀ ਪੈਣਾ।
ਹਾਂ, ਉਹ ਤਾਂ ਭਲਾ ਹੈਗਾ ਹੀ ਹੈ ਜੀ।
ਹਾਂ, ਗਰਮੀਆਂ ਚ ਐਂ ਕਹਿੰਦੇ ਆਪਾਂ ਝੁੰਗੀ ਵਾਲੇ ਠੀਕ ਹੈ ਜੀ, ਨਾ ਉਹ ਤਪੇ ਨਾ ਉਹ ਇਹ ਨਾ ਵੋ।
ਹਾਂ,
ਪਰ ਮੀਂਹ ਦੇ ਵਿੱਚ ਉਹਨਾਂ ਦਾ ਹਾਲ ਬੇਹਾਲ ਹੋ।
ਉਹ ਠੰਡੀ ਹੁੰਦੀ ਹੈ ਜੀ।
ਹਾਂਜੀ, ਝੁੰਗੀ ਠੰਡੀ ਹੁੰਦੀ ਆ,
ਇਹ ਹਾਂਜੀ ਹਾਂ, ਇਹ ਕੰਮ ਵਿੱਚ ਤਾਂ ਚਾਚਾ ਜੀ ਅਸੀਂ ਹੁਣ ਵੀ ਪੁਰਾਣੇ ਮਕਾਨ ਨੂੰ ਯਾਦ ਕਰ ਲੈਂਦੇ।
ਅਸੀਂ ਵੀ ਤਾਂ ਕਰਦੇ ਹਾਂ।
ਅਸੀਂ ਵੀ ਕਰਦੇ ਆ।
ਹਾਂਜੀ ਹਾਂ,
ਜਿਹਦੇ ਕੋਲ ਖੜ ਪਈ ਵੀ ਹੋਵੇ ਨਾ ਉੱਪਰ,
ਹਾਂ,
ਹਾਂ,
ਉਹ ਠੰਡਾ ਰਹਿੰਦਾ ਅੰਦਰ।
ਸਾਡਾ ਮਕਾਨ ਏਦਾਂ ਹੀ ਠੰਡਾ ਰਹਿੰਦਾ ਤਾਂ ਇੱਕ ਕਮਰਾ ਤਾਂ ਏਸੀ ਵਾਂਗ ਠੰਡਾ ਰਹਿੰਦਾ ਤਾਂ ਕੁਦਰਤੀ 24 ਘੰਟੇ।
ਬਹੁਤ ਠੰਡਾ ਰਹਿੰਦਾ। ਹਾਂ
ਹਾਂ,
ਬਾਲਿਆਂ ਵਾਲਾ।
ਹਾਂ, ਉਹ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਾਲੇ ਖੜ।
ਮੇਰੇ ਵਾਲਾ ਕਮਰਾ ਸੀ ਉਹ,
ਹਾਂਜੀ ਹਾਂਜੀ।
ਸਿਆਲ ਤੇ ਗਰਮ
ਸਿਆਲ ਚ ਗਰਮੈਸ਼, ਉੱਥੇ ਤਾਂ ਹਵਾ ਹੀ ਨਹੀਂ ਲੱਗਣੀ।
ਸਿਆਲ। ਹਾਂਜੀ ਹਾਂ।
ਮਾਸੀ ਨੂੰ ਤਾਂ ਪਤਾ ਨਹੀਂ, ਮਾਸੀ ਉਹ ਕਮਰੇ 'ਚ ਘੱਟ ਰਹੀ ਹੈ।
ਆ ਪੁੱਤ
ਰਹੀ ਹੈ ਕੱਚ ਨਹੀਂ ਰਹੀ ਹੈਗੀ।
ਨੂਰੇ, ਇਹ ਪੁੱਤ ਵੀਰ ਆ ਤੇਰਾ, ਵੀਰ ਪੱਪੀ ਕਰਦੇ ਪੁੱਤ, ਪੱਪੀ
ਮੈਂ ਕਿਹਾ ਮਾਸੀ ਘੱਟ ਰਹੀ ਆ।
ਹੂੰ।
ਪਾਰੀ ਕਰਦੇ।
ਇੱਕ ਦਿਨ ਮੈਂ ਤੁਹਾਡੇ ਮੰਗਣੇ ਵਾਲਾ ਜਿੱਦਣ ਸਾਡਾ ਸ਼ਗਨ ਪਿਆ, ਉਹ ਬਲੌਗ ਦੇਖਦਾ ਤਾ ਜੀ।
ਹੂੰ।
ਜਾਂਦਾ
ਹਾਂ, ਹੋਇਆ ਹੋਇਆ ਖੜੀ ਹੋ।
ਉੱਠ ਜਾ, ਉੱਠ ਜਾ, ਕੁਛ ਨਹੀਂ ਕੁਛ ਨਹੀਂ ਕੁਛ ਨੀ। ਚੱਕ ਦੇ, ਕੋਈ ਨਹੀਂ ਚੱਕ ਲੈ। ਮਤਲਬ ਐਨੇ ਜ਼ਿਆਦਾ ਪਰਫੈਕਟ ਨਹੀਂ ਤੇ ਜਾਂ ਤਾਂ ਮਾਸੀ ਜੀ ਆਏ ਹੋ ਬੈਠੇ ਰਹੇ।
ਨਰਵਸ ਸੀ ਮੈਂ, ਨਰਵਸ।
ਹਾਂ, ਜ਼ਿਆਦਾ ਨਰਵਸ ਸੀ ਇਹ।
ਉਹੀ ਗੱਲ ਆ ਜੀ,
ਕੈਮਰੇ ਮੂਹਰੇ ਵੀ ਖੜਨਾ ਬਹੁਤ ਔਖਾ।
ਔਖਾ ਜੀ ਔਖਾ ਬਿਲਕੁਲ।
ਹਾਂ
ਪਹਿਲਾਂ ਪਹਿਲਾਂ ਮੇਰੇ ਤੇ ਹੀ ਤਾਂ ਹੁਣ ਜਦ ਵਿਆਹ ਨੂੰ ਜੀ ਜਾਂ ਜੈਸਮੀਨ ਨੇ ਕਹੀ ਜਾਣਾ ਵੀ ਤੁਸੀਂ ਇੱਧਰ ਦੇ ਦੋ ਚਾਰ ਸ਼ਾਟ ਬਣਾ ਕੇ ਭੇਜ ਦਿਓ, ਪਰ ਹਿੰਮਤ ਵੀ ਨਹੀਂ ਦੀ ਪੈਂਦੀ ਜੀ।
ਹਾਂ, ਉਹ ਔਖੇ ਉਹ ਔਖੇ ਹੋ ਜਾਂਦੇ ਤੇ ਜ਼ਿਆਦਾ।
ਬਸ ਇੱਕ ਚਿੱਠੀ ਵਾਲਾ ਬਹੁਤ ਵਧੀਆ ਬਣਾ ਕੇ ਭੇਜਿਆ ਤਾਂ।
ਹਾਂ
ਚਿੱਠੀ ਵਾਲਾ ਬਣਾਇਆ ਫਿਰ। ਹਾਂ, ਚਿੱਠੀ ਵਾਲੇ ਦੀ ਬਾਅਦ ਨੂੰ ਪ੍ਰੈਸ਼ਰ ਬਹੁਤ ਪੈ ਗਿਆ ਨਾ ਸਾਡੇ
ਚਲੋ
ਇੱਧਰ ਵੀ ਦੇਖ ਲਓ ਬਈ, ਆਦੇ ਗਿੱਧਾ ਪੈਂਦਾ
ਵੀ ਬਾਈ ਬਲੌਗ ਆਉਣਾ ਚਾਹੀਦਾ, ਜੋ ਮਰਜ਼ੀ ਹੋ ਜਾਵੇ।
ਹਾਂ,
ਆਹ ਦੇ।
ਇੱਧਰ ਸਾਡੀ ਨੂਰੂ ਲੱਗੀ ਵੀ ਗਿੱਧਾ ਪਾਉਣ।
ਚਲੋ ਕੋਈ ਨੀ।
ਹਾਂ, ਆ ਦੇ।
ਲੈ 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 ਲੈ।
ਰੀਤ ਤੂੰ ਆ ਜਾ ਪੁੱਤ, ਤੂੰ ਕਿਹਨੂੰ ਦੇਖਦੀ ਖੜੀ?
ਹਾਂ, ਇਹ ਲੈ,
ਆਏ ਪਾਦੇ ਗਿੱਧਾ ਪੁੱਤ।
ਇਹਦਾ ਭੰਗੜਾ ਪਾਉਂਦੀ ਆ, ਭੰਗੜਾ ਪਾਉਂਦੇ ਪੁੱਤ। ਹਾਂ ਹਾਂ।
ਕੁੜੀ ਨੂੰ ਲੱਭਦੀ ਆ।
ਅੱਛਾ ਅੱਛਾ,
ਹਾਂ, ਵਾਹ ਬਈ ਵਾਹ।